تن جنے جا رہے، تناں نے AK-47 ਫੜੀਆਂ ਹੋਈਆਂ ਅੱਗੇ। ਸਿਕਿਉਰਿਟੀ ਆਪਣੇ ਕੋਲ ਅੱਜ ਹੈ ਨਹੀਂ ਆ।
آپ ہمارے گھر چلیں۔
آپ کو انوائٹ ہے ہمارے۔
گوجرانوالہ چلیں ہمارے ساتھ۔
2 دن ہمارے پاس رہیں آپ۔
ارے ضرور۔ ਸਾਨੂੰ ਛੱਡਣ ਜਾ ਰਹੇ ਨੇ ਉੱਥੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਤੇ ਮੱਖਣਾ ਕਿਉਂ ਕਹਿ ਰਹੇ ਇਹਨਾਂ ਨੂੰ?
ਹੱਸਣਾ ਹੈ ਨਾ, ਉਹ ਮੱਖਣ ਵਰਗਾ ਹੈਗਾ। ਇਹਦੇ ਬੱਚੇ ਵੀ ਇਹਨੂੰ ਮੱਖਣਾ ਬੁਲਾਉਂਦੇ ਨੇ।
ہماری بھابھی مکھنا بلاتی ہے۔
ਨਹੀਂ, ਮੱਖਣਾ ਤੇ ਚਲੋ ਯਾਦ ਹੋ ਗਿਆ।
80% بارش کم ہو گئی ہے، رک گئی ہے، کرپا ہو گئی مہاراج کی، اس سے زیادہ بارش ہو رہی ہے۔
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ and welcome back on my channel. ਮੈਂ ਹਾਂ ਹਰਜੀਤ ਸਿੰਘ। ਅੱਜ ਕਰਾਚੀ ਦੇ ਵਿੱਚ ਸਾਡਾ ਵਾ ਤੀਸਰਾ ਦਿਨ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਹੋ? ਹਾਂਜੀ, ਖੈਰ ਖੈਰ। ਸੋ ਅੱਜ ਦਾ ਜਿਹੜਾ ਸਫ਼ਰ ਆ, ਉਹ 422 ਕਿਲੋਮੀਟਰ ਸਾਡਾ ਹੋਣਾ ਹੈ। ਆਪਾਂ ਜਾ ਰਹੇ ਹਾਂ ਹੁਣ Gorki. ਇੱਧਰ ਦੇਖੋ ਜੀ, AK-47 ਆ, ਤਿੰਨ ਜਣੇ ਜਾ ਰਹੇ, ਤਿੰਨਾਂ ਨੇ AK-47 ਫੜੀਆਂ ਹੋਈਆਂ ਅੱਗੇ ਬਾਈਕਸ ਦੇ ਉੱਪਰ। ਆਹ ਦੇਖੋ, ਹੁਣ ਇਹ ਨਾ ਪਤਾ ਲੱਗ ਰਿਹਾ ਮੁਲਾਜ਼ਮ ਆ, ਹੁਣ ਆਹ ਤੇ ਚਲੋ ਪਤਾ ਲੱਗ ਰਿਹਾ ਪੁਲਿਸ ਆ, ਪੁਲਿਸ ਨੇ ਫੜੇ। ਉਹ ਸਿਵਲ ਦੇ ਵਿੱਚ ਹੀ ਜਿੱਦਾਂ ਉਹਨਾਂ ਨੇ ਗੰਨਾਂ ਫੜੀਆਂ ਹੋਈਆਂ ਹੱਥਾਂ 'ਚ। ਚਲੋ ਇੰਨਾ ਕੁ ਹੁਣ ਪੁਲਿਸ ਸਟੇਸ਼ਨ ਵੜ ਗਏ, ਇੱਥੋਂ ਕਲੀਅਰ ਹੋ ਗਿਆ ਕਿ ਹਾਂ ਨਹੀਂ, ਪੁਲਿਸ ਦੇ ਬੰਦੇ ਨੇ। ਨਹੀਂ ਤੇ ਬੰਦਾ ਕਨਫਿਊਜ਼ ਹੀ ਹੋ ਜਾਵੇ, ਇਹ ਕੀ ਹਿਸਾਬ ਕਿਤਾਬ ਆ, ਸਾਹਮਣੇ ਆਇਆ ਫੜੀਆਂ ਹੋਈਆਂ ਗੰਨਾਂ ਹੱਥ 'ਚ ਇਹਨਾਂ ਨੇ। ਲਓ ਜੀ, ਇੱਕ ਹੋਰ ਨਵਾਂ ਦਿਨ, ਨਵੀਂ Journey. ਮੈਂ ਹਾਂ ਹਰਜੀਤ ਸਿੰਘ। Austria To India Trip ਦੌਰਾਨ ਇਸ ਟਾਈਮ Journey ਆਪਣੀ ਪਹੁੰਚ ਗਈ ਹੈ Pakistan ਦੇ ਵਿੱਚ। ਹਾਈਵੇ ਲੈਣ ਲੱਗੇ ਆ ਤੇ ਹਾਈਵੇ ਦੀ ਜਿਹੜੀ ਕਾਸਟ ਆ, ਉਹ 30 ਰੁਪਏ, ਬਹੁਤ ਮਾਈਨਰ ਜਿਹੀ ਕਾਸਟ ਲਈ ਇਹਨਾਂ ਨੇ। ਸੋ ਇਹ ਹਾਈਵੇ ਦੇਖਦੇ ਆ ਕਿੱਥੋਂ ਤੱਕ, ਕਿੰਨੇ ਕਿਲੋਮੀਟਰ ਤੱਕ ਚੱਲਦਾ। Road ਇੱਕ ਹੋਰ ਪਰਿਓਂ ਦੀ ਨਿਕਲਦਾ, ਬਟ ਅਸੀਂ ਹਾਈਵੇ ਫੜਨ ਲੱਗੇ ਆ। ਗਾਇਸ, ਜੋ ਮੈਂ ਬੋਲ ਰਿਹਾ ਸੀ 422 ਕਿਲੋਮੀਟਰ ਜਾਣਾ, ਬਟ ਹੁਣ ਨੈਵੀਗੇਸ਼ਨ ਤੇ 541 ਕਿਲੋਮੀਟਰ ਸ਼ੋ ਕਰਨ ਡਿਆ। That means ਕਿ ਅਸੀਂ 541 ਕਿਲੋਮੀਟਰ ਦਾ ਅੱਜ ਸਫ਼ਰ ਤੈਅ ਕਰਨਾ ਹੈ। 7 ਘੰਟੇ ਤੇ 37 ਮਿੰਟ ਦੱਸ ਰਿਹਾ। ਇਹਨੂੰ ਤੁਸੀਂ ਲੈ ਕੇ ਚੱਲੋ ਕਿ 9 ਘੰਟੇ ਦੇ ਵਿੱਚ ਪਹੁੰਚਾਂਗੇ ਆਪਾਂ। ਇਹ 4 ਵਜੇ ਨੈਵੀਗੇਸ਼ਨ ਦੱਸ ਰਿਹਾ, ਅਸੀਂ ਪਹੁੰਚਾਂਗੇ 5-6 ਵਜੇ ਨਾਲ ਆਪਣੀ ਲੋਕੇਸ਼ਨ ਤੇ। ਸਿਕਿਉਰਿਟੀ ਆਪਣੇ ਕੋਲ ਅੱਜ ਹੈ ਨਹੀਂ ਆ। ਸਿਕਿਉਰਿਟੀ ਆਪਾਂ ਇੱਥੇ ਕੈਂਸਲ ਕਰਵਾਤੀ ਸੀਗੀ, ਕਿਉਂਕਿ ਉਦਣ ਸਾਨੂੰ ਸਿਕਿਉਰਿਟੀ ਨੇ ਕਾਫੀ ਖੱਜਲ ਕੀਤਾ ਜਿੱਦਣ ਅਸੀਂ ਕੋਇਟਾ ਤੋਂ ਕਰਾਚੀ ਤੱਕ ਆਏ ਸੀ, ਕਿਉਂਕਿ ਜਿਹੜੀ ਪੁਲਿਸ ਆ ਨਾ ਹਰ ਸਿਟੀ ਦੀ, ਉਹ ਬਹੁਤ ਆਪਣੇ ਟਾਈਮ ਸਿਰ ਆਉਂਦੀ ਸੀ, ਬਟ ਜਿਹੜੀ ਲੇਵੀਜ਼ ਦੀ ਸਿਕਿਉਰਿਟੀ ਸੀਗੀ, ਉਹ ਕਈ ਜਗ੍ਹਾ ਤੇ ਹੁੰਦੀ ਨਹੀਂ ਸੀ ਉੱਥੇ। ਫਿਰ ਉੱਥੇ ਵੇਟ ਕਰਨੀ ਪੈਂਦੀ ਹੈ 15 ਮਿੰਟ, 20 ਮਿੰਟ, ਅੱਧਾ ਅੱਧਾ ਘੰਟਾ। ਫਿਰ ਜਦੋਂ ਆਉਂਦੇ ਸੀ, ਉਹ ਮੋਟਰਸਾਈਕਲ ਤੇ ਆਉਂਦੇ ਸੀਗੇ। ਇੱਕ ਇਨਸੀਡੈਂਸ ਇਦਾਂ ਦਾ ਹੋਇਆ ਉਦਣ, ਪਹਿਲਾਂ ਅਸੀਂ ਵੇਟ ਕੀਤੀ ਉੱਥੇ ਅੱਧਾ ਘੰਟਾ, ਮੁੜ ਕੇ ਆਈ ਸਿਕਿਉਰਿਟੀ ਤੇ ਮੋਟਰਸਾਈਕਲ ਤੇ ਆਈ। ਰਸਤੇ 'ਚ ਆਣ ਕੇ ਉਹਨਾਂ ਦਾ ਤੇਲ ਖਤਮ ਹੋ ਗਿਆ। ਫਿਰ ਉਹਨਾਂ ਨੇ ਦੂਜੀ ਸਿਕਿਉਰਿਟੀ ਬੁਲਾਈ, ਫਿਰ ਅੱਗੋਂ ਉਹ ਆਇਆ ਜਿਸ ਮੋਟਰਸਾਈਕਲ ਤੇ ਉਹਦਾ ਟਾਇਰ ਪੈਂਚਰ ਹੋ ਗਿਆ। ਸੋ ਇਸ ਕਰਕੇ ਸਿਕਿਉਰਿਟੀ ਜਿਹੜੀ ਆ ਅੱਜ ਆਪਾਂ ਕੈਂਸਲ ਕਰਾਤੀ। ਬਟ ਭਾਜੀ ਹੁਣੀ ਕਹਿ ਰਹੇ ਸਨ, ਸੁਖਜੀਤ ਭਾਜੀ ਤੇ ਜਸਬੀਰ ਭਾਜੀ ਕੋਇਟਾ ਵਾਲੇ, ਕਿ ਸਿਕਿਉਰਿਟੀ ਭਾਜੀ ਜ਼ਰੂਰੀ ਆ, ਸਿਕਿਉਰਿਟੀ ਤੁਹਾਨੂੰ ਲੈਣੀ ਪੈਣੀ। ਫਿਰ ਉਹਨਾਂ ਨੂੰ ਚਲੋ ਕੰਪਰੋਮਾਈਜ਼ ਮੈਂ ਕੀਤਾ ਕਿ ਸੱਖਰ ਤੋਂ ਜਿਹੜੀ ਕਿ ਉੱਥੋਂ ਮੈਂ ਸਿਕਿਉਰਿਟੀ ਲੈ ਲੂੰਗਾ, ਬਟ ਇਹ ਕਿ ਸੱਖਰ ਤੱਕ ਹੁਣ ਸਫ਼ਰ ਆਪਣਾ ਨਾਨ ਸਟਾਪ ਜਾਵੇਗਾ।
मेरा नाम वसीम है, हम हैं गुजरांवाला से। बेटे ने आपका नंबर ट्रेस किया, हमने यूट्यूबर निकाला। ਭਾਜੀ, ਸਾਡੇ ਲਾਇਕ ਕੋਈ ਖਿਦਮਤ?
ਅਰੇ ਯਾਰ, ਯਾਰ।
ਗੁਜਰਾਂਵਾਲਾ ਤੱਕ ਕੋਈ ਮਸਲਾ ਮਸਾਇਲ।
आप हमारे घर चलें।
आपको इनवाइट है हमारे।
गुजरांवाला चलें हमारे साथ।
2 दिन हमारे पास रहें।
ਅਰੇ ਜ਼ਰੂਰ ਜੀ, ਜ਼ਰੂਰ। ਸਰ ਨੇ ਸਾਨੂੰ ਡੱਕਣਾ ਸੀ ਤੇ ਅਸੀਂ ਸਾਰਿਆਂ ਨੂੰ ਮਿਲਣਾ।
ਮੈਂ ਨਾ, ਅਸੀਂ ਪਿੱਛੇ ਖੜੇ ਹੋ ਗਏ ਸਾਂ ਤੁਹਾਡੇ ਵਾਸਤੇ। हाँ, ये दुआएं ले रहे हैं आप, ये दुआएं ली हैं सब।
ਸਾਨੂੰ ਸਾਰਿਆਂ ਨੂੰ ਬਿਲਕੁਲ।
हमारे। जो मुसाफिर होता है ना, ये भी एक बड़ा इबादत होती है, इसको मिलना, उसका दिल बड़ा करना।
चलिए आंटी। अरे नहीं जी, यही तो, इसीलिए तो आए हैं।
हाँ जी।
एक्सप्लोर और क्या करना है, बिल्डिंग थोड़ी करनी है, आपके दिलों को करना है एक्सप्लोर।
क्या बात है।
हम आए प्लेन पे थे तो आपसे मिलना था, तो Travel इसमें किया हमारी।
हम आए प्लेन पे हैं, लाहौर से कराची प्लेन पे आए हैं।
परचेज की है हमने गाड़ी आज कराची से।
ਸੋ ਗਾਇਜ਼, ਇੱਥੇ ਵਾਸ਼ਰੂਮ ਲਈ ਰੁਕੇ ਸੀ ਤੇ ਨਾਲ ਥੋੜਾ ਜਿਹਾ ਤੇਲ ਆਪਾਂ ਸੋਚਿਆ ਗੱਡੀ 'ਚ ਪਾ ਲਈਏ। ਤੇਲ ਦਾ ਪ੍ਰਾਈਸ ਅਜੇ ਤੱਕ ਉਹੀ ਚੱਲ ਰਿਹਾ, 1 ਯੂਰੋ 2 ਸੈਂਟ ਤੱਕ ਤੇਲ ਚੱਲ ਰਿਹਾ ਆਪਣਾ। ਹਾਫ ਪ੍ਰਾਈਸ ਦੇ ਵਿੱਚ ਟੈਂਕੀ ਆਪਣੀ ਫੁੱਲ ਹੋ ਜਾਂਦੀ ਆ, 60, 62 ਯੂਰੋ, 65 ਯੂਰੋ ਤੱਕ। ਤੇ ਹੁਣ ਇਹ ਬੜਾ ਵੱਡਾ ਦਰਿਆ ਆ, ਪੁਲ ਦੇਖੋ ਬਹੁਤ ਵੱਡਾ ਹੈ, ਇੱਧਰਲੀ ਸਾਈਡ ਵੀ ਦਰਿਆ। ਮੈਂ ਹੁਣੇ ਗੂਗਲ ਕੀਤਾ, ਇਹਨੂੰ ਇੰਦੂਸ ਰਿਵਰ ਕਹਿੰਦੇ ਆ। ਕਾਫੀ ਵੱਡੀ ਤਕਰੀਬ ਹੈ, ਬਿਆਸ ਦਰਿਆ ਵਾਂਗੂ ਲੱਗਾ, ਕਾਫੀ ਵੱਡਾ। ਅੱਜ ਦਾ ਜਿਹੜਾ ਖਾਣਾ ਸੀਗਾ, ਆਸ਼ੀਸ਼ ਦੀ ਮੰਮਾ ਨੇ ਬਣਾ ਕੇ ਸਾਨੂੰ ਨਾਲ ਪੈਕ ਕਰਤਾ ਸੀ। ਬਾਹਰੋਂ ਵੀ ਖਾਣ ਦੀ ਲੋੜ ਨਹੀਂ ਆ, ਕੁੱਕ ਕਰਨ ਦੀ ਵੀ ਲੋੜ ਨਹੀਂ ਹੈਗੀ।
ये पहली मर्तबा देखा ऐसा गाड़ी।
अच्छा, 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 अच्छा।
ये व्हीकल जो है ना तुम्हारा, पहली मर्तबा देखा है।
अच्छा, पहली बार।
इस Road पे, इसलिए हम देख रहे हैं।
अच्छा, नहीं, नहीं, देखिए, देखिए।
माइंड नहीं करना।
अरे नहीं, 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 नहीं भाई, क्यों माइंड क्यों करेंगे? नहीं, कोई माइंड नहीं।
माशाल्लाह, बहुत अच्छा।
अरे शुक्रिया जी, शुक्रिया।
सबसे अहम चीज़ जो आपसे मैं करूँगा वो ये हमारे बारे में, खासकर Pakistan के बारे में, जितनी भी आउटसाइड कंट्री है ना, वहाँ पे हमें मतलब नेगेटिव लिया जाता है, लेकिन हमारे यहाँ ये चीज़ है नहीं, बिल्कुल नहीं, क्योंकि जो ये चीज़ें करने वाले लोग हैं, जिसको हम दहशतगर्द वगैरह लोग हैं, वो किसी के नहीं है, किसी भी मुल्क के भी नहीं है और किसी मज़हब के।
मज़हब के नहीं। ਲਓ ਜੀ, ਆਪਾਂ ਹਾਈਵੇ ਤੇ ਚੜ੍ਹ ਚੁੱਕੇ ਆਂ। 3 ਲੇਨ ਹਾਈਵੇ ਆ। 70 ਕਿਲੋਮੀਟਰ ਦਾ ਜਿਹੜਾ ਸਫ਼ਰ ਆ, ਆਪਾਂ ਤੈਅ ਕਰ ਲੈਣਾ ਵਿਦਇਨ 45 ਮਿੰਟ ਦੇ ਵਿੱਚ। ਸੋ ਦੇਖੋ ਜੀ, ਪਹਿਲਾਂ ਤੇ ਭੁਲੇਖਾ ਲੱਗ ਗਿਆ ਸੀ ਕਿ ਇੱਥੇ ਟੋਲ ਪਲਾਜ਼ੇ ਤੇ ਖੜੇ ਨੇ ਬੰਦੇ ਆਪਣੇ ਵੀਰ, ਬਟ ਇੱਥੇ ਨਹੀਂ ਆ, ਉਹ ਅੱਗੇ ਜਿਹੜਾ ਢੋਰਕੀ ਸ਼ਹਿਰ ਆ, ਉਹਦੇ ਵਿੱਚ ਖੜੇ ਨੇ ਭਾਈ ਸਾਹਿਬ ਜੀ ਹੋਣੀ। ਮੈਂ ਤੇ ਭਾਈ ਸਾਹਿਬ ਹੀ ਕਹੂੰਗਾ। ਇਹ ਸਾਨੂੰ ਛੱਡਣ ਜਾ ਰਹੇ ਨੇ ਉੱਥੇ ਆਪਣਾ ਟਾਈਮ ਕੱਢ ਕੇ। ਤੇ ਮੈਂ ਤੇ ਬਸ ਧੰਨਵਾਦ ਹੀ ਕਹਿ ਸਕਦਾ ਜੀ ਇਹਨਾਂ ਦਾ। ਇੰਨਾ ਜ਼ਿਆਦਾ ਜਿਹੜਾ ਮਾਣ ਸਤਿਕਾਰ ਇੱਥੇ Pakistan ਦੇ ਵਿੱਚ ਮਿਲ ਰਿਹਾ ਵਾ, ਇੱਥੇ ਮੇਰੇ ਲਈ ਤੇ ਮਤਲਬ ਇਹ ਸ਼ਬਦਾਂ ਦੇ ਵਿੱਚ ਦੱਸਣਾ ਥੋੜਾ ਜਿਹਾ ਮੁਸ਼ਕਲ ਆ। ਫਿਲਹਾਲ ਜੀ ਉਹ ਸਾਨੂੰ ਆਪਣੀ ਮਹਿਮਾਨ ਨਵਾਜ਼ੀ ਦੱਸ ਰਹੇ ਨੇ। ਭਾਜੀ ਕਹਿ ਰਹੇ ਸੀ, ਕਹਿੰਦੇ ਪੰਜਾਬੀ 'ਚ ਗੱਲ ਕਰਦੇ ਆਂ ਆਪਾਂ। ਸ਼ੁਕਰ ਆ Waheguru ਜੀ ਦਾ ਕਿ ਇੰਨਾ ਪਿਆਰ ਤੇ ਇੰਨਾ ਸਤਿਕਾਰ ਮਿਲ ਰਿਹਾ। ਲਓ ਜੀ, ਉਹ ਆ ਗਏ ਨੇ ਜਿਹੜੇ ਆਪਣੇ ਭਾਜੀ ਲੈਣ ਆਏ ਸਨ ਸਾਨੂੰ। ਮੈਂ ਇੱਕ ਵਾਰੀ ਸਰ ਹੁਣਾਂ ਨੂੰ ਮੈਂ ਮਿਲ ਲਵਾਂ। ਗੁਰਦੁਆਰਾ ਸਾਹਿਬ 'ਚ ਪਹੁੰਚ ਗਿਆ। ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਉੱਪਰ ਗੁਰੂ ਘਰ ਦਾ ਨਾਮ ਹੈ। ਆਓ ਦਰਸ਼ਨ ਕਰਦੇ ਆਂ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆਂ। Waheguru ਜੀ ਕਾ ਖਾਲਸਾ,
Waheguru ਜੀ ਕੀ ਫਤਿਹ ਮਹਾਰਾਜ ਜੀ।
ਸਤਿ ਸ੍ਰੀ ਅਕਾਲ। ਸਤਿ ਬੋਲੇ ਸੋ ਨਿਹਾਲ।
ਨਹੀਂ ਨਹੀਂ ਨਹੀਂ, ਕੋਈ ਨਹੀਂ ਵੀਰ ਜੀ। ਖਾਲਸਾ, Waheguru, ਸਤਿ ਸ੍ਰੀ ਅਕਾਲ।
ਧੰਨਵਾਦ ਜੀ ਤੁਹਾਡੇ ਪਿਆਰ ਲਈ, ਇੰਨਾ ਜੋ ਤੁਸੀਂ ਪਿਆਰ ਦੇ ਰਹੇ ਹੋ ਸਾਰੇ, ਬਹੁਤ ਬਹੁਤ।
ਸਾਡੇ ਸਿੰਧੀ ਜਿਹੜੇ ਨੇ ਸਾਰੇ, ਸਾਰਿਆਂ 'ਚ ਪਿਆਰ ਹੀ ਪਿਆਰ ਹੈ।
Waheguru ਵਾਹਿਗੁਰੂ।
ਹਾਂਜੀ।
ਇੰਨਾ ਇੰਨਾ ਤੁਸੀਂ ਪਿਆਰ ਫੈਲਾਇਆ ਹੋਇਆ ਵਾ ਕਿ ਮੋਟਰਵੇ ਤੇ ਜਿਹੜੀ ਪੁਲਿਸ ਆ ਨਾ, ਉਹ ਵੀ ਪਿਆਰ ਹੀ ਫੈਲਾ ਰਹੀ ਆ।
ਮਹਾਰਾਜ। ਹਾਂਜੀ ਹਾਂਜੀ।
ਕਹਿੰਦੇ ਵੀ ਭਾਜੀ ਤੁਹਾਨੂੰ ਮੈਂ ਉਹਨਾਂ ਤੱਕ ਹੁਣ ਛੱਡਣਾ ਨਹੀਂ ਜਿੰਨ ਤੱਕ ਮੈਂ ਉੱਥੇ ਪਹੁੰਚਾ ਕੇ ਨਹੀਂ ਆਉਂਦਾ। ਸੋ ਆਪਣੇ ਕਿੱਥੇ ਨੇ ਵੀਰ ਜੀ ਹੋਣੀ, ਉਹਨਾਂ ਤੱਕ ਛੱਡ ਕੇ ਆਏ ਸਾਨੂੰ, ਹਾਮਿਦ ਸਾਹਿਬ ਤੱਕ।
ਹਾਮਿਦ। ਹਾਂ।
ਹਾਂਜੀ, ਤੋ ਫਿਰ ਅੱਜ ਹੁਣ ਤੁਹਾਡੇ ਦਰਸ਼ਨਦਾਰੇ ਹੋਣ ਲੱਗੇ ਆ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਹਾਂਜੀ। ਹਾਂਜੀ, ਆ ਦੇਖੋ ਜੀ ਨਲਕਾ ਇੱਥੇ।
ਨਲਕੇ ਜਿਹੜੇ ਉਹਦੇ
ਹਾਂਜੀ, ਹਾਂ।
ਅੱਜ ਤੁਸੀਂ ਮੈਂ ਕਹਿਣਾ
ਕੱਲਾ ਇਹ ਲਹਿੰਦੇ ਚੜ੍ਹਦੇ ਵੀ ਸੇਮ ਹੀ ਆ ਜੀ ਨਲਕੇ, ਦੇਖੋ ਆਹ ਦੇਖੋ। ਵਾਹ ਜੀ ਵਾਹ।
ਇਹ Punjab ਦੀ ਆ ਤਾਲੀ।
ਧੰਨਵਾਦ ਜੀ, ਧੰਨਵਾਦ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ।
ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ।
ये सेवा करती है सारी पाठशाला की, नितनेम की, यही मुस्कान दीदी हमारी।
ਅੱਛਾ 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 ਅੱਛਾ, ਵਾਹ ਜੀ ਵਾਹ, ਕਿਆ।
दो परियां थी हमारे पास, अब एक रह गई है इधर।
ਅੱਛਾ ਠੀਕ।
ये पढ़ाती हैं बच्चियां उधर।
अच्छा, आप ही पढ़ाते हैं।
हाँ जी।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
आपसे
आओ बेटा, आओ, बैठो बैठो,
मिलने की खुशी हो रही है इनको, मैंने कहा आप आ जाएंगे।
आओ बैठो।
ਆ ਚਲੋ ਚਲੋ, ਵਿਓ ਵਿਓ।
आपने कहाँ से सीखा था ये?
बिस्किट
यहाँ से।
यहाँ से सीखा। अच्छा, यहाँ से सीखा, अब बच्चों को आप सिखा रहे हो। ਸ਼ਬਦ ਪੜ੍ਹਿਆ। Waheguru ਜੀ ਕਾ ਖਾਲਸਾ, Waheguru ਜੀ। ਉਹ ਬੱਚੇ, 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 ਖਾਲਸਾ ਜੀ, ਫਤਿਹ। ਸਤੀਸ਼। और आपका?
ਸੁਖਮਨੀ ਸਾਹਿਬ ਇਹਨਾਂ ਨੇ ਕੰਠ ਕੀਤੀ ਹੋਈ ਹੈ, ਨਿਤਨੇਮ ਵੀ ਕੰਠ ਹੈਗਾ।
ਅੱਛਾ।
ਇਹਨਾਂ ਦੋਨਾਂ ਬੱਚਿਆਂ ਦੇ।
ਅੱਛਾ ਜੀ।
ਹਾਂਜੀ।
ਵਾਹ ਜੀ, ਵਾਹ ਜੀ, ਵਾਹ। ਧੰਨ ਹੋ, ਧੰਨ ਹੋ ਤੁਸੀਂ, ਧੰਨ ਹੋ, ਧੰਨ ਹੋ।
ਇਹਨਾਂ ਦੇ ਕੋਈ ਪੂਰਬਲੇ ਸੰਸਕਾਰ ਹਨ ਜਿਹੜੇ ਗੁਰੂ ਮਹਾਰਾਜ ਨੇ ਇਕੱਠੇ ਕੀਤੇ ਨੇ ਇੱਥੇ ਆ ਕੇ। ਪੁੱਛ ਲਓ ਜਪਜੀ ਸਾਹਿਬ ਤੋਂ, ਕੋਈ ਪੌੜੀ ਦੱਸੇਗਾ।
ਅੱਛਾ।
बीच में से कोई पूछ ले।
ਚਲੋ, ਭਰੀਐ ਹੱਥ ਪੈਰ ਤਨ ਦੇਹ वहाँ से सुनाओ।
ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਤਰਸ ਕੇ। ਮੂਤ ਪਲੀਤੀ ਕਪੜੇ ਦੇ ਸਾਬੁਣ ਲਈਓ ਧੋਏ। ਭਰੀਐ ਮਤ ਪਾਪਾ ਕੇ ਸੰਗ ਉਹ ਧੋਪੇ ਨਾਵੇ ਕੇ ਰੰਗ। ਪੁੰਨੀ ਪਾਪੀ ਆਖਣ ਨਾਹਿ ਕਰ ਕਰ ਕਰਣਾ ਲਿਖ ਲੈ ਜਾਉ। ਆਪੇ ਬੀਜ ਆਪੇ ਹੀ ਖਾਉ, ਨਾਨਕ ਹੁਕਮੀ ਆਵੋ ਜਾਉ।
ਬੋਲੇ ਸੋ ਨਿਹਾਲ।
ये तो मखना लेके आया है सेवा में। इधर आओ बाबा।
तो मखना को कह रहे हैं ना?
हाँ, मखना।
ये प्यार से बोल रहे हैं कि
इसका हंसना है ना, हंसना।
सुमित कुमार है।
नाम सुमित कुमार है, प्यार से
इसका हंसना है ना, वो ਮੱਖਣ ਵਰਗਾ ਆਏਗਾ।
मखना है, मखना। हमारी भाभी मखना बुलाती है।
ਇਹਦੇ ਬੱਚੇ ਵੀ ਇਹਨੂੰ ਮਖਣਾ ਬੁਲਾਉਂਦੇ ਨੇ। ਉਹ ਮੈਂ ਇੱਕ ਸਾਡੇ ਗਲੀ 'ਚ ਰਹਿੰਦੇ ਨੇ, ਪੜੋਸ ਮੇਂ ਰਹਿੰਦੇ ਨੇ। ਉਹ ਇਹਦਾ ਬੱਚਾ ਆ ਰਿਹਾ ਤੇ ਮੈਂ ਕਿਹਦਾ ਪੁੱਤਰ ਹੈ? ਇਹਦਾ ਮੈਂ ਮੱਖਣੋਂ ਦਾ ਪੁੱਤਰ ਹਾਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। मेहर, पूरा क्या नाम है? मेहर?
मेहर कौर।
मेहर कौर।
ਹਾਂਜੀ।
बड़ा अच्छा नाम है।
ਤੂੰ ਪੰਜ ਜੋ ਹੈ।
ਮੁੰਜੋ ਪੰਜੋ ਭਾਟਿਓ।
ਨਾ, ਤੂੰ ਜੋ ਮੁੰਜੋ ਚਇਓ।
ਪੰਜੋ ਪੰਜੋ ਤਾਂ ਚਇਓ।
ਹਾਂ। ਚਲੋ, ਮੁੰਜੋ ਬਾਤ
ये कौन सी लैंग्वेज, सिंधी बोल रहे हैं?
सिंधी, सिंधी, सिंधी।
मुझे नहीं समझ।
नहीं, वो भतीजा मेरा थी, ये अपना बदला से है।
ये भाई हो गए विशाल बाबा जी।
ਦਰਸ਼ਨ ਸਿੰਘ।
ਦਰਸ਼ਨ ਸਿੰਘ, ਦਰਸ਼ਨ ਸਿੰਘ, ਵਿਸ਼ਾਲ ਭਾਜੀ।
ਮੱਖਣਾ, ਮੱਖਣਾ।
ਨਹੀਂ, ਮੱਖਣਾ ਤੇ ਚਲੋ ਯਾਦ ਹੋ ਗਿਆ।
ਉਹ ਸਾਡਾ ਇਹ ਦਸਤਾਰ ਵੀ ਵਧੀਆ ਬੰਨ੍ਹ ਲੈਂਦਾ ਹੈ।
ਅੱਛਾ।
ਇਹਨੂੰ ਸ਼ੌਕ ਵੀ ਹੈ, ਜਿਮ ਵੀ ਕਰਦਾ ਰਹਿੰਦਾ ਹੈ।
ਅੱਛਾ।
ਤੇ ਇਹਨੂੰ ਤੁਸੀਂ ਸੈੱਟ ਕਰੋ
ਐਕਟਿੰਗ ਵੀ ਕਰਦਾ
ਤੁਸੀਂ ਕਹਿ ਰਹੇ ਸੀ ਨਾ ਗੱਤਕੇ ਦਾ।
ਗੱਤਕੇ।
ਹਾਂਜੀ।
ਤੇ ਪਹਿਲਾ ਤੇ ਸ਼ਾਗਿਰਦ ਤੁਹਾਡਾ ਮੈਂ ਹੋਣਾ।
ਅਰੇ ਵਾਹ ਜੀ ਵਾਹ, ਮੋਸਟ ਮੋਸਟ welcome ਵੀਰ ਜੀ। ਚਲੋ ਚੱਲੀਏ ਜੀ ਫਿਰ ਆਪਾਂ ਮਾਰੀ।
ਹਾਂ, ਚੱਲਦੇ ਹਾਂ।
ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ।
ਆਪਣਾ ਨਾਮ ਦੱਸੋ।
ਹਾਂਜੀ, ਰਵੀ ਸਿੰਘ ਰਾਜਪੂਤ।
ਕੀਰਤਨ ਕੁਮਾਰ।
ਸਾਗਰ ਸਿੰਘ।
ਰਾਮ ਸਿੰਘ।
ਵਿੱਕੀ ਕੁਮਾਰ।
ਕੜੇ ਦੇਖੋ, ਜਿੰਨੇ ਵੀ ਵੀਰਾਂ ਨੇ ਪਾਏ ਆ ਕੜੇ ਹੱਥਾਂ ਦੇ ਵਿੱਚ, ਤੇ ਸਾਰਿਆਂ ਨੇ ਕੜੇ, ਕਿੰਨੇ ਸੋਹਣੇ ਕੜੇ ਪਾਏ।
ज्ञान सिंह, भाई साहब ज्ञान सिंह, दीवान सज रहा था, बोल रहे थे कि बारिश भी हो रही थी। उन्होंने बोला कि सिमरन करते हैं और बेनती चौपई साहब का पाठ करते हैं।
अच्छा।
तो वो भाई साहब ऐसे हैं ना कि यहाँ पे हम सबको मजा तो आता ही है, थोड़ा फनी भी है।
अच्छा।
हाँ,
खुश मिजाज का है, खुश मिजाज।
एजड है, एजड है।
70 साल उनकी उम्र है।
तो उन्होंने क्या बोला कि सारी संगत बैठी थी और साहिब भी आ गए। उन्होंने बोला कि चलो सिमरन करते हैं। सिमरन किया, फिर एक शब्द जो है उन्होंने हाजिरी लगाई ऐसे ही, मतलब कि बारिश कम हो जाए। उनका यही था कि बारिश कम हो जाएगी। सिमरन किया शब्द और बेनती चौपाई का साहब का पाठ किया, तो बोला कि सारी संगत को, देखो देखो, 80% बारिश कम हो गई है, रुक गई है, बिल्कुल कृपा हो गई महाराज की। वो तो है, मेरे सब वहाँ हैरान हो गए यार, कमाल। हम भी खुश हो रहे थे बहुत कि अभी कीर्तन होगा। तो जैसे बाहर आए 2 मिनट के बाद कि फ्रेश होके आते हैं, <laughs> उससे ज्यादा बारिश हो रही थी।
तेज तेज।
लड़कियां बोल रही थी, बोल रहा था बारिश कम हो गई है। <laughs> ٻڌو انهن کي
हमारा मेकअप खराब हो रहा है।
پوءِ اصل ۾ 12 بجي جيڪو آهي نه تيز ٿي وئي، اسان جي دعوت تي ويٺا هئاسين نه سائين، هي تي وہ اوملال کہہ رہے تھے کہ جو نا ابھی باہر کرسیاں لگاتے ہیں تو ادھر ادھر سارا سسٹم ان کا جو نا خراب ہو گیا۔ تو کہتا ہے 12 بجے وہ پھر آنی ہے۔ جیسے 12 بجے تو پھر ٹینٹ پھر ٹپکنے لگی۔
<laughs> भैया वो ऐसे है ना, उनकी टोन जो है ना वो बहुत फनी है। यहाँ सबको काफियों के हमारे फेवरेट हैं वो, कि वो कीर्तन करते करते
टोन फनी है पर कीर्तन भी बहुत अच्छा करते हैं, बहुत VIP।
बहुत वो real है।
Legend
ਅੱਜ ਜੀ ਫਿਰ ਇੱਥੇ ਆਣ ਕੇ ਮਹਾਰਾਜ ਦੀ ਕਿਰਪਾ ਨਾਲ ਸਭ ਚੜ੍ਹਦੀ ਕਲਾ ਦੇ ਵਿੱਚ ਰਿਹਾ। ਹੁਣ ਆਪਾਂ ਥੋੜ੍ਹੇ ਜਿਹੇ ਬਚਨ ਬਿਲਾਸ ਕਰੀਏ ਸਾਰੇ ਵੀਰ। ਤੇ ਅੱਜ ਦੀ ਵੀਡੀਓ ਦਾ ਇੱਥੇ ਆਪਾਂ ਐਂਡ ਕਰਦੇ ਹਾਂ। ਤੁਸੀਂ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਆਨੰਦ ਮਾਣਦੇ ਰਹੋ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ।